ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੌਲ ਬਣਾਵਾਂਗੇ ਤੇ ਆਹ ਕੌਲੀ ਚੌਲਾਂ ਦੀ ਹੈਗੀ ਤੇ ਇਹਨਾਂ ਨੂੰ ਆਪਾਂ ਪਹਿਲਾਂ ਭਿਉਂ ਦਿਆਂਗੇ, ਧੋਵਾਂਗੇ ਸਵਾਰ ਕੇ। ਤੇ ਆਪਾਂ khile khile chawal ਬਣਾਵਾਂਗੇ, ਬਹੁਤ ਵਧੀਆ। ਇਹਨਾਂ ਨੂੰ ਆਪਾਂ ਦੋ ਤਿੰਨ ਵਾਰ ਧੋਵਾਂਗੇ ਪਹਿਲਾਂ। ਹੁਣ ਆਪਾਂ ਇਹ ਪਾਣੀ ਕੱਢ ਦਿਆਂਗੇ। ਪਾਣੀ ਹੋਰ ਪਾਵਾਂਗੇ। ਇਹ ਵੀ ਪਾਣੀ ਕੱਢ ਦਿਆਂਗੇ ਹੁਣ। ਹੁਣ ਆਪਾਂ ਇਹਨਾਂ ਨੂੰ ਭਿਉਂ ਕੇ ਰੱਖ ਦਿਆਂਗੇ ਪਾਣੀ ਪਾ ਕੇ। ਇਹ ਦਸ ਮਿੰਟ ਭਿੱਜੇ ਰਹਿਣਗੇ। ਉੱਤੋਂ ਆਪਾਂ ਢੱਕ ਕੇ ਰੱਖ ਦਿਆਂਗੇ। ਲਓ, ਦਸ ਮਿੰਟ ਹੋ ਗਏ ਚੌਲ ਭਿੱਜਿਆਂ ਨੂੰ ਤੇ ਆਪਾਂ ਟਮਾਟਰ, ਗੰਢਾ, ਹਰੀ ਮਿਰਚ ਆਪਾਂ ਚੀਰ ਕੇ ਰੱਖ ਲਏ ਤੇ ਮਟਰ ਕੱਢ ਕੇ ਰੱਖ ਲਏ ਆ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ। ਲਓ, ਇੱਕ ਕੌਲੀ ਆਪਣੇ ਚੌਲਾਂ ਦੀ ਸੀ ਤੇ ਸੱਤ ਕੌਲੀਆਂ ਪਾਣੀ ਦੀਆਂ ਪਾਵਾਂਗੇ ਪਤੀਲੇ 'ਚ ਆਪਾਂ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤੇ ਹੁਣ ਜੇ ਪਾਣੀ ਗਰਮ ਹੋ ਗਿਆ, ਵਿੱਚ ਆਪਾਂ ਚੌਲ ਪਾ ਦਿਆਂਗੇ। ਲਓ, ਪਾਣੀ ਨੂੰ ਉਬਾਲਾ ਆ ਗਿਆ ਤੇ ਆਪਾਂ ਚੌਲਾਂ ਚੋਂ ਪਾਣੀ ਕੱਢਤਾ। ਚੌਲ ਆਪਾਂ ਪਾਤੇ ਸਾਰੇ। ਤੇ ਆਪਾਂ ਹੁਣ ਦੋ ਨਿੰਬੂ ਨਿਚੋੜਾਂਗੇ। ਬੀ ਆਪਾਂ ਕੱਢ ਦਿਆਂਗੇ ਜਦੋਂ ਨਿਚੋੜ ਲਏ ਨਿੰਬੂ।
ਹੁਣ ਆਪਾਂ ਵੀ ਨਿਚੋੜ ਦਿਆਂਗੇ। ਹੁਣ ਆਪਾਂ ਨਿੰਬੂ ਵਿੱਚ ਪਾ ਦਿਆਂਗੇ ਪਤੀਲੇ ਦੇ ਚੌਲਾਂ 'ਚ ਛਾਣ ਕੇ। ਇੰਨਾ ਕੁ ਆਪਾਂ ਘਿਓ ਪਾ ਦਿਆਂਗੇ। ਨਿੰਬੂ ਨਾਲ ਤੇ ਘਿਓ ਨਾਲ khile khile chawal ਬਣਨਗੇ। ਆਪਾਂ ਨੂਣ ਪਾਵਾਂਗੇ ਅੱਧਾ ਕੁ ਚਮਚਾ। ਹੁਣ ਉੱਤੋਂ ਢੱਕ ਦਿਆਂਗੇ। ਲਓ, ਚੌਲ ਮਿੰਟ ਆਪਣੇ ਰਿੱਝ ਗਏ, ਦਸ ਮਿੰਟ ਹੋ ਗਏ ਰਿੱਝੀ ਜਾਂਦਿਆਂ ਨੂੰ, ਤੇ ਹੁਣ ਆਪਾਂ ਲਾਹ ਕੇ ਛਾਣ ਲਾਂਗੇ ਇਹਨੂੰ। ਵਿੱਚ ਆਪਾਂ ਜਾਲੀ ਵਿਛਾਈ ਹੋਈ ਹੈ। ਹੁਣ ਆਪਾਂ ਕੜਾਹੀ ਧਰਾਂਗੇ। ਤੜਕਾ ਆਪਾਂ ਤੇਲ ਦਾ ਲਾਵਾਂਗੇ ਤੇ ਹੁਣ ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਗੰਢਾ ਤੇ ਹਰੀ ਮਿਰਚ ਪਾਵਾਂਗੇ। ਲਓ, ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਤੇਜ ਪੱਤਾ ਪਾਵਾਂਗੇ। ਹੁਣ ਗੰਢਾ ਤੇ ਹਰੀ ਮਿਰਚ ਇਹ ਪਾਵਾਂਗੇ। ਹੁਣ ਆਪਾਂ ਟਮਾਟਰ ਪਾਵਾਂਗੇ। ਮਟਰ ਆਪਾਂ ਧੋ ਕੇ ਰੱਖ ਲਏ ਸੀ ਤੇ ਹੁਣ ਮਟਰ ਪਾਵਾਂਗੇ।
ਹੁਣ ਆਪਾਂ ਨੂਣ ਤੇ ਹਲਦੀ ਪਾਵਾਂਗੇ ਜਿੰਨਾ ਕੁ ਲੋੜ ਹੈ। ਹੁਣ ਆਪਾਂ ਇੱਕ ਵਾਰ ਢੱਕ ਦਿਆਂਗੇ ਉੱਤੋਂ। ਕੜਛੀ ਬਾਹਰ ਕੱਢ ਲਾਂਗੇ ਤੇ ਢੱਕ ਦਿਆਂਗੇ। ਹੁਣ ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ, ਮਟਰ ਰਿੱਝ ਜਾਣਗੇ ਉਹਦੇ ਚ। ਇਹ ਪਾਣੀ ਨੂੰ ਆਪਾਂ ਜਮਾਂ ਸੁਕਾ ਲਾਂਗੇ। ਉੱਤੋਂ ਢੱਕ ਦਿਆਂਗੇ ਹੁਣ ਦੋ ਤਿੰਨ ਮਿੰਟ। ਲਓ, ਆਪਣਾ ਮਸਾਲਾ ਬਣ ਗਿਆ ਵਧੀਆ ਤੇ ਆਪਾਂ ਲਾਹ ਲਾਂਗੇ। ਮਟਰ ਪੋਲੇ ਹੋ ਗਏ, ਆਪਾਂ ਹੁਣ ਲਾਹ ਦਿਆਂਗੇ। ਹੁਣ ਆਪਾਂ ਚੌਲ ਪਾਵਾਂਗੇ ਡੋਂਗੇ 'ਚ। ਥੋੜਾ ਜਿਹਾ ਮਸਾਲਾ ਪਾ ਦਿਆਂਗੇ। ਫਿਰ ਚੌਲ ਪਾ ਦਿਆਂਗੇ। ਇਸ ਤਰ੍ਹਾਂ ਪੁੱਤ ਤਹਿਾਂ ਜਿਹੀਆਂ ਲਾ ਦਿਆਂਗੇ।
ਆ ਜਿਹੜੇ ਚੌਲ ਰਹਿੰਦੇ ਆਪਾਂ ਸਾਰੇ ਪਾ ਦਿਆਂਗੇ ਹੁਣ। ਹੁਣ ਆਪਾਂ ਉੱਤੇ ਗੁਲਾਬ ਜਲ ਪਾਵਾਂਗੇ। ਹੁਣ ਆਪਾਂ ਇਸ ਕੜਛੀ ਨਾਲ ਹਿਲਾ ਦਿਆਂਗੇ। ਚੌਲ ਬਹੁਤ ਵਧੀਆ ਬਣੇ ਐ। ਇਸ ਵੀਡੀਓ ਦੇ ਸਾਡੇ ਪੰਜ ਹਜ਼ਾਰ ਲਾਇਕ ਕਰਾ ਦਿਓ। ਦੇਖੋ ਕਿੱਡੇ ਵਧੀਆ ਖਿਲੇ ਖਿਲੇ ਚੌਲ ਬਣੇ ਐ, ਬਹੁਤ ਵਧੀਆ ਬਣੇ ਐ। ਜਿਹਨੇ ਜਿਹਨੇ ਖਾਣੇ ਆ ਜਾਓ, ਬਹੁਤ ਸਵਾਦ ਚੌਲ ਬਣੇ ਹੋਏ ਐ। ਕੱਲਾ ਕੱਲਾ ਚੌਲ ਐ, ਕੌਲੀ ਚ ਪਾਵਾਂਗੇ। ਦੇਖੋ ਕਿੱਡੇ ਵਧੀਆ ਬਣੇ ਆ ਚੌਲ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।